ਇਹ ਜੋ ਤਸਵੀਰਾਂ ਤੁਹਾਨੂੰ ਦਿਖਾਈਆਂ ਜਾ ਰਹੀਆਂ ਲਾਲੜੂ ਦੀਆਂ ਹੈਗੀਆਂ, ਜਿੱਥੇ ਇੱਕ ਫੈਕਟਰੀ ਵਿੱਚ ਬੀਤੀ ਰਾਤ ਅਚਾਨਕ ਅੱਗ ਲੱਗ ਜਾਣ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਮੌਕੇ ਤੋਂ ਮਿਲੀ ਜਾਣਕਾਰੀ ਅਨੁਸਾਰ JCPL ਫੈਕਟਰੀ, ਜਿੱਥੇ ਬੱਸਾਂ ਤਿਆਰ ਕੀਤੀਆਂ ਜਾਂਦੀਆਂ ਹਨ, ਉੱਥੇ ਇੱਕ ਪਲਾਂਟ ਦੇ ਵਿੱਚ ਅਚਾਨਕ ਅੱਗ ਲੱਗ ਗਈ। ਅੱਗ ਲੱਗਣ ਦੇ ਕਾਰਨਾਂ ਦਾ ਫਿਲਹਾਲ ਹਜੇ ਪਤਾ ਨਹੀਂ ਲੱਗ ਸਕਿਆ, ਪਰ ਦੱਸ ਦਈਏ ਕਿ ਇੱਥੇ ਇਸ ਫੈਕਟਰੀ ਵਿੱਚ ਲੱਖਾਂ ਦਾ ਨੁਕਸਾਨ ਹੋ ਜਾਣ ਦੇ ਸਮਾਚਾਰ ਪ੍ਰਾਪਤ ਹੋਏ ਹਨ। ਮੌਕੇ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ। ਲਾਲੜੂ, ਅੰਬਾਲਾ, ਡੇਰਾਬੱਸੀ ਤੋਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚ ਕੇ ਅੱਗ ਦੇ ਉੱਪਰ ਜਿਹੜਾ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੌਕੇ ਤੇ ਲਾਲੜੂ ਦੇ ਥਾਣਾ ਮੁਖੀ ਗੁਰਜੀਤ ਸਿੰਘ ਪਹੁੰਚੇ, ਜਿਹਨਾਂ ਦੱਸਿਆ ਕਿ ਹਜੇ ਫਿਲਹਾਲ ਅੱਗ ਲੱਗਣ ਦੇ ਕਾਰਨਾਂ ਦਾ ਪਤਾ ਨਹੀਂ ਲੱਗ ਸਕਿਆ, ਪਰ ਅੱਗ ਦੇ ਉੱਤੇ ਕਾਬੂ ਪਾਉਣ ਦੀ ਜਿਹੜੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਕਾਫੀ ਮੁਸ਼ੱਕਤ ਕੀਤੀ ਜਾ ਰਹੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇਖ ਸਕਦੇ ਹਾਂ, ਕਾਫੀ ਵੱਡੀ ਗਿਣਤੀ ਵਿੱਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਪਹੁੰਚੀਆਂ ਔਰ ਚਾਰੇ ਪਾਸਿਓਂ ਜਿਹੜੀ ਹੈਗਾ ਅੱਗ ਦੇ ਉੱਤੇ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ। ਮੌਕੇ ਦੀਆਂ ਤਸਵੀਰਾਂ ਦਿਖਾਈਆਂ ਜਾ ਰਹੀਆਂ JCBL ਫੈਕਟਰੀ ਦੀਆਂ ਹੈਗੀਆਂ, ਲਾਲੜੂ ਦੀਆਂ JCBL ਫੈਕਟਰੀ, ਜਿੱਥੇ ਬੱਸਾਂ ਬਣਾਉਣ ਦਾ ਕੰਮ ਕੀਤਾ ਜਾਂਦਾ, ਬੱਸਾਂ ਨੂੰ ਬਾਡੀ ਲਾਉਣ ਦਾ ਕੰਮ ਕੀਤਾ ਜਾਂਦਾ, ਬੱਸਾਂ 'ਚ ਸੀਟਾਂ ਲਗਾਉਣ ਦਾ ਕੰਮ ਕੀਤਾ ਜਾਂਦਾ ਹੈਗਾ। ਇਸ ਦੇ ਇੱਕ ਪਲਾਂਟ ਵਿੱਚ ਅਚਾਨਕ ਅੱਗ ਲੱਗ ਗਈ ਔਰ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਣ ਦੇ ਜਿਹੜੇ ਸਮਾਚਾਰ ਪ੍ਰਾਪਤ ਹੋਏ ਹਨ। ਫਿਲਹਾਲ ਕੋਈ ਜਾਨੀ ਨੁਕਸਾਨ ਹੋਣ ਦੇ ਸਮਾਚਾਰ ਪ੍ਰਾਪਤ ਨਹੀਂ ਹੋਏ ਹਨ। ਮੌਕੇ ਦੀਆਂ ਤਸਵੀਰਾਂ JCPL ਫੈਕਟਰੀ ਲਾਲੜੂ ਦੀਆਂ ਦਿਖਾਈਆਂ ਜਾ ਰਹੀਆਂ ਹਨ।
ਅੱਜ ਕੀ ਹਾਦਸਾ ਹੋਇਆ ਸਰ ਇੱਥੇ?
ਸਾਨੂੰ ਹੁਣੇ ਘੰਟਾ ਕੁ ਪਹਿਲਾਂ ਪਤਾ ਲੱਗਿਆ ਜੀ ਵੀ ਇੱਥੇ JCBL ਦਾ, MCL ਦਾ ਪਲਾਂਟ ਹੈ, ਉਹਦੇ 'ਚ ਅੱਗ ਲੱਗ ਗਈ ਸੀ। ਇਮੀਡੀਏਟ ਫਾਇਰ ਬ੍ਰਿਗੇਡ ਜੀਰਕਪੁਰ, ਡੇਰਾਬੱਸੀ, ਅੰਬਾਲਾ ਤੋਂ ਵੀ ਮੰਗਾਈ ਆ, ਜਿਹੜਾ ਕਿ ਹਲੇ ਅੱਗ ਦੀ ਸਥਿਤੀ ਥੋੜ੍ਹਾ ਫਿਲਹਾਲ ਕਾਬੂ ਲੱਗ ਰਿਹਾ, ਬਾਕੀ ਕੋਸ਼ਿਸ਼ਾਂ ਪੂਰੀਆਂ ਜਾਰੀ ਨੇ।
ਸਰ, ਕੋਈ ਬੰਦਾ ਵੀ ਜ਼ਖਮੀ ਹੋਇਆ ਇਸ 'ਚ ਸਰ?
ਨਹੀਂ, ਇਸ ਕੋਈ ਬੰਦਾ ਜਾਨੀ ਨੁਕਸਾਨ ਕੋਈ ਨਹੀਂ ਹੋਇਆ ਹਲੇ।
ਸਰ, ਕੀ ਬਣਦਾ ਇਸ 'ਚ ਜੀ?
ਹਾਂਜੀ?
ਕੀ ਬਣਦਾ ਕੀ ਹੈ ਸਰ ਇਸ 'ਚ?
ਹਲੇ ਦੇਖ ਰਹੇ ਜੀ, ਕਾਰਨ ਦਾ ਬਾਅਦ ਚ ਪਤਾ ਲੱਗੂ ਕਾਰਨ ਕੀ ਅੱਗ ਦਾ, ਹਾਲੇ ਤਾਂ ਅੱਗ ਬੁਝਾਉਣ ਤੇ ਜ਼ੋਰ ਲੱਗਿਆ।
ਫੈਕਟਰੀ ਪੂਰੀ ਤਰ੍ਹਾਂ ਜਲ ਚੁੱਕੀ ਹੈ ਸਰ?
ਹਾਂਜੀ ਹਾਂਜੀ, ਫੈਕਟਰੀ ਕਾਫੀ ਬੁਰੀ ਤਰ੍ਹਾਂ ਜਲ ਚੁੱਕੀ ਹੈ। ਬਾਕੀ ਸਥਿਤੀ ਹਲੇ ਅੰਡਰ ਕੰਟਰੋਲ ਹੈ, ਬਾਕੀ ਫਾਇਰ ਬ੍ਰਿਗੇਡ ਵਗੈਰਾ ਆਈ ਜਾ ਰਹੀ ਹੈ, ਅੱਗੇ ਤੋਂ ਅੱਗੇ ਹੀ ਦੇਖੀ ਜਾਵਾਂਗੇ।